ਅਰਦਾਸ ਕਰਿਆ ਕਰੋ ਰੋਜ਼ ਕਿ ਮਨਮੁਖੀ ਬੇਮੁਖੀ ਤੋਂ ਰੱਖ ਲਈ। ਮਨਮੁਖੀ ਬੇਮੁਖੀ ਕਿਹੜੇ ਬੰਦੇ ਦੇ ਮੱਥੇ ਤੇ ਲਿਖੀ ਹੈਗੀ, ਮਨਮੁਖ ਹੈ ਤੇ ਆ ਬੇਮੁਖ ਹੈ ਤੇ ਆ ਗੁਰਮੁਖ ਹੈ। ਉਹਦੇ ਜਿਹੜੇ ਬਾਹਰ ਅਸੀਂ ਕਰਮ ਵੇਖਦੇ ਹਾਂ, ਉਹਨਾਂ ਤੋਂ ਪਤਾ ਲੱਗਦਾ। ਸਗੋਂ ਕੋਈ ਐਸੀਆਂ ਗੱਲਾਂ ਨੇ ਕਿ ਅਸੀਂ ਭਜਨ ਵੀ ਕਰਦੇ ਹਾਂ, ਬਾਣੀ ਵੀ ਪੜ੍ਹਦੇ ਹਾਂ, ਕਿਸੇ ਨੂੰ ਜ਼ਬਾਨ ਨਾਲ ਕੋਈ ਗੱਲ ਵੀ ਨਹੀਂ ਗਲਤ ਆਂਹਦੇ, ਪਰ ਸਾਡੇ ਵਿਚਾਰ ਜਿਹੜੇ ਨੇ ਉਹ ਬੇਮੁਖੀ ਵਾਲੇ ਨੇ, ਮਨਮੁਖੀ ਵਾਲੇ ਨੇ। ਉੱਥੇ ਇਹ ਵੀ ਗਿਣੇ ਜਾਣੇ ਨੇ, ਜਿਹਦੇ ਵਾਸਤੇ ਲਿਖਿਆ ਸਭ ਕੁਝ ਸੁਣਦਾ ਵੇਖਦਾ। ਉਹ ਵੇਖਦਾ ਇਹ ਨਹੀਂ ਕਿ ਸਾਡੀ ਪੱਗ ਬੰਨ੍ਹੀ ਉਸ ਨੂੰ ਵੇਖਦਾ, ਉਹ ਸਾਨੂੰ ਅੰਦਰ ਵੇਖਦਾ ਅਸੀਂ ਕੀ ਕਰਦੇ ਹਾਂ, ਸਾਡੇ ਅੰਦਰ ਨੂੰ ਵੇਖਦਾ ਉਹ। ਸੋ ਇਹ ਯਤਨ ਕਰੋ। ਮੈਨੂੰ ਇਹ ਯਾਦ ਹੈ, ਇੱਕ ਵਾਰਾਂ ਬਾਹਰ ਥੜਾ ਹੁੰਦਾ ਸੀ ਕੋਠੀ ਦੇ ਅਗਲੇ ਪਾਸੇ, ਪਰਲੇ ਪਾਸੇ, ਉੱਥੇ ਦੀਵਾਨ ਲੱਗਾ ਸੀ। ਇੱਕ ਵਾਰ ਸਭ ਗੱਜ ਕੇ ਆਖੋ ਧੰਨ ਸ੍ਰੀ ਸਤਿਗੁਰੂ ਪ੍ਰਤਾਪ ਸਿੰਘ ਜੀ। ਸਤਿਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ ਉੱਠ ਕੇ ਦੀਵਾਨ ਵਿੱਚ ਹੱਥ ਜੋੜ ਕੇ ਇਹ ਗੱਲ ਆਖੀ, ਭਈ ਸਾਧ ਸੰਗਤ ਜੀ, ਆਪੋ 'ਚ ਈਰਖਾ ਛੱਡ ਦਿਓ। ਇਹ ਕਿੱਡੀ ਵੱਡੀ ਗੱਲ ਹੈ ਜੇ ਸਮਝੀਏ ਤੇ, ਨਾ ਸਮਝੀਏ ਤੇ ਕੁਝ ਵੀ ਨਹੀਂ। ਸੋ ਜਿਹੜੇ ਸਤਿਗੁਰਾਂ ਦੇ ਹੁਕਮ ਨੇ ਉਹਨਾਂ ਨੂੰ ਮੰਨਣ ਨਾਲ ਹੀ ਸਾਡਾ ਫਾਇਦਾ ਹੈ। ਜਿੰਨੇ ਅਸੀਂ ਨਹੀਂ ਮੰਨਦੇ ਉਹਦੇ ਵਿੱਚ ਸਾਡਾ ਨੁਕਸਾਨ ਹੁੰਦਾ।